ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸੇ ਲੜਕੇ ਦੀ ਸ਼ਾਦੀ ਹੁੰਦੀ ਸੀ ਤਾਂ ਸ਼ਾਦੀ ਵਾਲੇ ਦਿਨ ਉਹਦਾ ਮਾਹਬਾਪ ਕੁਝ ਥਾਲੀਆਂ ਕੱਢਦਾ ਹੁੰਦਾ ਸੀ ਜਾ ਕੇ ਜਿਹੜੇ ਪਿੰਡ ਉਹ ਆਪਣੇ ਵਿਹਉਣ ਗਏ ਹੁੰਦੇ ਸਨ ਉਹ ਥਾਲੀਆਂ ਕਿਉਂ ਕੱਡੀਆਂ ਜਾਂਦੀਆਂ ਸੀ ਉਹ ਥਾਲੀਆਂ ਦੀ ਕੀ ਮਹੱਤਤਾ ਸੀ ਇਹ ਪਿੰਡ ਦੇ ਸੱਭਿਆਚਾਰ ਨਾਲ ਇਹਦਾ ਕੀ ਸੰਬੰਧ ਸੀ ਇਹ ਕਿਹੜੀਆਂ ਕਦਰਾਂ ਕੀਮਤਾਂ ਕਰਕੇ ਸ਼ੁਰੂ ਕੀਤੀ ਗਈ ਹੈ ਇਹ ਕਿਹੜੀਆਂ ਕਦਰਾਂ ਕੀਮਤਾਂ ਦੀ ਪ੍ਰਤੀਕ ਸੀ ਉਹਨਾਂ ਕਦਰਾਂ ਕੀਮਤਾਂ ਦੇ ਨਾਲ ਸਾਡੇ ਸਮਾਜ ਨੂੰ ਕੀ ਫਾਇਦਾ ਹੁੰਦਾ ਸੀ ਇਹ ਬਹੁਤ ਸਾਰੇ ਸਵਾਲ ਅੱਜ ਵੀ ਜਵਾਬ ਜਿਹੜੇ ਨੇ ਬੜੇ ਮਿੱਠੇ-ਮਿੱਠੇ ਦਿੰਦੇ ਨੇ ਤੁਸੀਂ ਸਭ ਜਾਣਦੇ ਹੋ ਕਿ ਥਾਲੀ ਕੱਢਣ ਤੋਂ ਭਾਵ ਹੁੰਦਾ ਸੀ ਕਿ ਜਦੋਂ ਕਿਸੇ ਲੜਕੇ ਦਾ ਸ਼ਾਦੀ ਹੁੰਦੀ ਸੀ ਉਨੇ ਵਿਸ ਪਿੰਡ ਵਿਆਹ ਜਾਣਾ ਹੁੰਦਾ ਸੀ ਤੇ ਉਹਦੇ ਮਾਪੇ ਪਹਿਲਾਂ ਪਤਾ ਕਰ ਲਏ ਹੁੰਦੇ ਸੀ ਕਿ ਉਸ ਪਿੰਡ ਦੇ ਵਿੱਚ ਸਾਡੇ ਪਿੰਡ ਤੋਂ ਕਿੰਨੀਆਂ ਲੜਕੀਆਂ ਵਿਆਹੀਆਂ ਹੋਈਆਂ ਨੇ ਜਾਨੀ ਕਿ ਆਲਰੇਡੀ ਉਸ ਪਿੰਡ ਦੀਆਂ ਕਿੰਨੀਆਂ ਕੁੜੀਆਂ ਦੂਸਰੇ ਪਿੰਡ 'ਚ ਵਿਆਹੀਆਂ ਨੇ ਜਿੱਥੇ ਉਹ ਵਿਆਹ ਚੱਲੇ ਨੇ ਹੁਣ ਇਹ ਪਤਾ ਕਿਉਂ ਕਰਦੇ ਸੀ ਕਿਉਂਕਿ ਤੁਹਾਡੇ ਵਰਗੇ ਸੂਝਮਾਨ ਸੱਜਣ ਫਿਰ ਬੜਾ ਸੋਹਣਾ ਜਵਾਬ ਦਿੰਦੇ ਨੇ ਉਹ ਇਸ ਕਰਕੇ ਜਵਾਬ ਪਤਾ ਕਰਦੇ ਸੀ ਕਿ ਕਿਤੇ ਉਹ ਧੀਆ ਉਹ ਕੁੜੀਆਂ ਇਹ ਨਾ ਮਹਿਸੂਸ ਕਰਨ ਕਿ ਸਾਡੇ ਪਿੰਡੋਂ ਬਰਾਤ ਆਈ ਆ ਤੇ ਸਾਡੀ ਕੋਈ ਇੱਜ਼ਤ ਮਾਣ ਨਹੀਂ ਹੋਇਆ ਸਾਡਮ ਕਿਨੇ ਜਿਆਦਾ ਨਹੀਂ ਕੀਤਾ ਕਿਉਂਕਿ ਇਹਦਾ ਜਿਹੜੀ ਥਾਲੀਆਂ ਸੀ ਇਹਦਾ ਕਿਸੇ ਨਾ ਜਾਤ ਪਾਤ ਬਰਾਦਰੀ ਨਾਲ ਕੋਈ ਸੰਬੰਧ ਨਹੀਂ ਸੀ ਨਾ ਹੀ ਇਹਦਾ ਕੋਈ ਉੱਚ ਨੀਚ ਨਾ ਕੋਈ ਸੰਬੰਧ ਸੀ ਇਹ ਪਿੰਡ ਦੀ ਸਾਂਝ ਤੇ ਭਾਈਚਾਰਕ ਪਿਆਰ ਦਾ ਸਤਕਾਰ ਦਾ ਪ੍ਰਤੀਕ ਹੋਇਆ ਕਰਦੀਆਂ ਸਨ ਤੇ ਬੜੇ ਪਿਆਰ ਦੇ ਨਾਲ ਉਹਨੀਆਂ ਥਾਲੀਆਂ ਕੱਢ ਲੀਆਂ ਜਾਂਦੀਆਂ ਸਨ ਕਿ ਸਾਡੇ ਪਿੰਡ ਦੀਆਂ ਕੁੜੀਆਂ ਉੱਥੇ 5 ਵਿਆਹੀਆਂ ਨੇ 4 ਵਿਆਹੀਆਂ ਨੇ 3 ਵਿਆਹੀਆਂ ਨੇ ਜਾਂ ਇਹਦੋਂ ਵੱਧ ਵੀ ਵਿਆਹੀਆਂ ਨੇ ਫਿਰ ਉਹ ਲੜਕੀ ਦੀ ਜਿਹੜੇ ਲੜਕੇ ਦੀ ਮਾਂ ਜਿਹੜੀ ਹੁੰਦੀ ਸੀ ਉਸ ਪਿੰਡ ਦੀ ਲਾਗੜ ਨੂੰ ਜਿਹੜਾ ਸੀ ਉਹ ਥਾਲੀਆਂ ਦੇ ਕੇ ਤੋਰਦੀ ਕਿ ਜਾਓ ਤੁਸੀਂ ਉਹਨਾਂ ਦੇ ਘਰਾਂ ਜਾ ਥਾਲੀਆਂ ਦੇ ਕੇ ਆਓ ਉਹਦੇ ਨਾਲ ਹੁੰਦਾ ਕਿਸੇ ਲੜਕੀ ਨੂੰ ਬੜਾ ਮਾਣ ਹੁੰਦਾ ਸੀ ਬੜਾ ਇੱਜ਼ਤ ਹੁੰਦੀ ਸੀ ਕਿ ਸ਼ੁਕਰ ਹੈ ਮੇਰੇ ਪਿੰਡੋਂ ਵਿਆਹਣ ਆਏ ਨੇ ਉਹਨਾਂ ਮੈਨੂੰ ਵੀ ਇਜਾਦ ਕੀਤਾ ਮੈਨੂੰ ਵੀ ਮਾਣ ਦਿੱਤਾ ਮੈਨੂੰ ਵੀ ਅਦਬ ਦਿੱਤਾ ਬੇਸ਼ੱਕ ਉਸ ਦਿਨ ਲੜਕੀ ਵਾਲੇ ਵੀ ਜਿਹੜੇ ਸੀ ਉਹ ਆਲਰੇਡੀ ਉਹਨਾਂ ਪਰਿਵਾਰਾਂ ਨੂੰ ਬੁਲਾ ਲੈਂਦੇ ਹੁੰਦੇ ਸੀ ਸੱਦ ਲੈਂਦੇ ਹੁੰਦੇ ਸੀ ਕਿ ਬਰਾਤ ਆਉਣੀ ਆ ਕਿ ਤੁਸੀਂ ਜ਼ਰੂਰ ਆਇਓ ਜੀ ਉਹ ਵੀ ਮਾਨ ਦਿੰਦੇ ਸੀ ਇੰਜ ਕੀ ਹੁੰਦਾ ਕਿ ਦੋਵਾਂ ਪਿੰਡਾਂ ਦੇ ਵਿੱਚ ਇੱਕ ਸਾਂਝ ਜਿਹੜੀ ਹੀ ਜੁੜ ਜਾਂਦੀ ਸੀ ਅਜਾਨਤ ਜਿਹੜੀਆਂ ਹੀ ਮੋਹ ਭਰੀਆਂ ਤੰਦਾ ਮਜ਼ਬੂਤ ਹੋ ਜਾਂਦੀਆਂ ਸਨ ਤੇ ਕਿੰਨਾ ਮਿੱਠਾ ਜਿਹਾ ਰਿਸ਼ਤਾ ਬਣਦਾ ਸੀ ਤੇ ਇਹ ਸਾਡੇ ਵੱਡਿਆਂ ਨੇ ਸ਼ੁਰੂ ਕਿਉਂ ਕੀਤੀ ਸੀ ਹੁਣ ਸਵਾਲ ਤੇ ਵੀ ਹੁੰਦਾ ਪਈ ਦੀ ਸ਼ੁਰੂਆਤ ਵੀ ਕਿਸੇ ਮਕਸਦ ਨਾਲ ਕੀਤੀ ਗਈ ਹੋਏਗੀ ਫਿਰ ਤੁਹਾਡੇ ਵਰਗੇ ਸੂਝਮੰਦ ਸੱਜਣਾਂ ਦਿੱ ਗੱਲ ਕਰਦੇ ਨੇ ਕਿ ਉਹਨਾਂ ਸਮਿਆਂ ਦੇ ਵਿੱਚ ਕਿ ਜਿਹੜੀ ਪਿੰਡ ਦੀ ਲੜਕੀ ਆ ਉਹ ਸਾਰੇ ਹੀ ਪਿੰਡ ਦੀ ਧੀ ਭੈਣ ਮੰਨੀ ਜਾਂਦੀ ਸੀ ਲੇਕਿਨ ਅੱਜ ਦੇ ਕੁਝ ਗਾਇਕਾਂ ਨੇ ਪਿੰਡਾਂ ਦੀਆਂ ਧੀਆਂ ਭੈਣਾਂ ਦਾ ਤਾਂ ਬੇੜਾ ਹੀ ਗਰ ਕਰਤਾ ਗੀਤਾਂ ਦੇ ਰਾਹੀਂ ਕਦਰਾਂ ਕੀਮਤਾਂ ਦਾ ਹੀ ਤੈਸ ਨਿਸ਼ ਕਰ ਦਿੱਤਾ ਲੇਕਿਨ ਸਾਡੇ ਵੱਡੇ ਕਿੰਨੇ ਸਿਆਣੇ ਸਨ ਉਹ ਪੜੇ ਲਿਖੇ ਭਾਵੇਂ ਘੱਟ ਸਨ ਪਰ ਸੂਝਵਾਨ ਜ਼ਿਆਦਾ ਸਨ ਅੱਜ ਦੇ ਲੋਕ ਕਹਿੰਣਗੇ ਜੀ ਅਸੀਂ ਬੀਏ ਕੀਤੀ ਆ ਐਮਏ ਕੀਤੀ ਆ ਉਹ ਕੀਤਾ ਜੇ ਅਸੀਂ ਫਲਾਣੇ ਸੰਗੀਤ ਚਾ ਕੀਤਾ ਇਹੋ ਜੇ ਗੰਦ ਗਾ ਗਾ ਕੇ ਬੇੜਾ ਗਰ ਕਰਨ ਵਾਲੇ ਨੂੰ ਅਸੀਂ ਅਨਪੜ੍ਹੇ ਕਮਾਗੇ ਲੇਕਿਨ ਉਦੋਂ ਥੋੜੇ ਪੜਿਆ ਲਿਖਿਆ ਨੂੰ ਅਸੀਂ ਪੜ੍ਹੇ ਲਿਖੇ ਗਿਣਾਂਗੇ ਉਹਨਾਂ ਨੇ ਇਸ ਕਰਕੇ ਸ਼ੁਰੂ ਕੀਤੀ ਕਿ ਬੱਚੇ ਦੇ ਛੋਟੀ ਉਮਰ 'ਚ ਉਹਦੇ ਦਿਮਾਗ 'ਚ ਪੈ ਜਾਵੇ ਕਿ ਮੇਰੀ ਪਿੰਡ ਦੀ ਕੋਈ ਲੜਕੀ ਜਿਹੜੀ ਆ ਸਾਡੀ ਧੀ ਪੈਣ ਆ ਅਸੀਂ ਇਹਨੂੰ ਗਲਤ ਨਹੀਂ ਬੋਲਣਾ ਇਸ ਨੂੰ ਮਾੜਾ ਨਹੀਂ ਬੋਲਣਾ ਇਹਦੇ ਪ੍ਰਤੀ ਸਾਡੀ ਸੋਚ ਬੜੀ ਵਧੀਆ ਹੋਣੀ ਚਾਹੀਦੀ ਉਸ ਸੋਚ ਸਦਕਾ ਕੀ ਹੁੰਦਾ ਸੀ ਕਿ ਪਿੰਡਾਂ 'ਚ ਝਗੜੇ ਨਹੀਂ ਸੀ ਹੁੰਦੇ ਪਿੰਡਾਂ 'ਚ ਲੜਾਈਆਂ ਨਹੀਂ ਸੀ ਹੁੰਦੀਆਂ ਪਿੰਡਾਂ 'ਚ ਕਤਲ ਨਹੀਂ ਸੀ ਹੁੰਦੇ ਤੇ ਲੋਕ ਇੱਕ ਦੂਜੇ ਦੀ ਬਹੁਤ ਇੱਜ਼ਤ ਕਰਦੇ ਸੀ ਇਥੋਂ ਤੱਕ ਮੰਨਿਆ ਜਾਂਦਾ ਸੀ ਕਿ ਜੇ ਪਿੰਡ ਦਾ ਕੋਈ ਜਵਾਈ ਹੁੰਦਾ ਸੀ ਨਾ ਕਿਤਾ ਮਤਲਬ ਉਹ ਸਾਰੇ ਪਿੰਡ ਵਾਲੇ ਉਹਨੂੰ ਬੜੇ ਭਾਈਆ ਭਾਈਆ ਕਰਕੇ ਪਿਆਰ ਕਰਦੇ ਹੁੰਦੇ ਸੀ ਕੋਈ ਨਫ਼ਰਤ ਨਹੀਂ ਸੀ ਕਰਦਾ ਤੇ ਅੱਜ ਵੇਖ ਲਓ ਅਸੀਂ ਕੀ ਜਰੂਸ ਕੱਢ ਕੇ ਰੱਖਤਾ ਅਸੀਂ ਇੱਕ ਦੂਜੇ ਨੂੰ ਕਮਾਉਣ ਤੱਕ ਨਹੀਂ ਜਬ ਰਾਜੀ ਇੱਕ ਦੂਜੇ ਨੂੰ ਪੁੱਛਣ ਤੱਕ ਨਹੀਂ ਰਾਜੀ ਇੱਕ ਦੂਜੇ ਦੀ ਸੁੱਖ-ਸਾਂਤ ਜਨਮ ਨੂੰ ਰਾਜੀ ਨਹੀਂ ਇਸ ਕਰਕੇ ਸਾਡੇ ਬੜੇ ਵੱਡੇ ਸਨ ਉਹ ਦਾ ਸੂਝਵਾਨ ਸਨ ਫਿਰ ਜਦੋਂ ਕੱਪੜੇ ਵਗੈਰਾ ਜਿਹੜੀ ਲਾਗਣ ਸੀ ਉਹ ਜਾ ਕੇ ਦਿੰਦੀ ਸੀ ਉਹਨਾਂ ਨੂੰ ਤੇ ਫਿਰ ਕਈ ਵਾਰ ਜਿਹੜੀਆਂ ਲੜਕੀਆਂ ਹੁੰਦੀਆਂ ਸੀ ਉਹ ਵੀ ਵਾਪਸ ਆਇਆ ਕਰਦੀਆਂ ਸਨ ਜਿਵੇਂ ਕੋਈ ਠੁੱਠੀ ਲੈ ਆਉਣੀ ਕੋਈ ਆਪਣੇ ਸਾਹਬ ਦੇ ਨਾਲ ਕੁਝ ਪੈਸੇ ਲੈ ਆਉਨੇ ਤੇ ਮੁੰਡੇ ਨੂੰ ਸ਼ਗਨ ਪਾ ਜਾਣਾ ਕਿ ਸਾਡਾ ਵੀਰ ਆਇਆ ਇੰਜ ਇਹ ਕਦਰਾਂ ਕੀਮਤਾਂ ਬਹੁਤ ਵਧੀਆ ਪ੍ਰਤੀਕ ਸਨ ਤਾਂ ਇਹ ਅੱਜ ਜਿਹੜੀਆਂ ਹੌਲੀ ਹੌਲੀ ਕੀ ਹੋਇਆ ਕਿ ਥਾਲੀ ਵਾਲੀ ਰਸਮ ਖਤਮ ਹੋ ਗਈ ਕਿਉਂਕਿ ਹੁਣ ਬਹੁਤ ਸਾਰੇ ਲੋਕ ਤਾਂ ਵਿਆਹ ਨੂੰ ਪਿੰਡ ਜਾਂਦੇ ਹੀ ਨਹੀਂ ਉਹ ਕਿਸੇ ਪੈਲਸ ਚਲ ਜਾਂਦੇ ਨੇ ਫਾਰਮ ਚਲ ਜਾਂਦੇ ਰਿਜ਼ੋਰਟ ਚਲ ਜਾਂਦੇ ਨੇ ਜਾਂ ਕਿ ਛੋਟੇ ਮੋਟੇ ਹੋਰ ਸਥਾਨ ਤੇ ਜਾ ਕੇ ਸ਼ਾਦੀ ਕਰਕੇ ਆਪਣੇ ਪੁੱਤਰ ਨੂੰ ਵਾਪਸ ਲੈ ਆਉਂਦੇ ਨੇ ਖਾਲੀ ਵਾਲੀ ਰਸਮ ਲਗਭਗ ਜਿਹੜੀ ਆ ਬਹੁਤ ਸਾਰੇ ਇਲਾਕਿਆਂ ਵਿੱਚੋਂ ਅਲੋਪ ਹੁੰਦੀ ਜਾ ਰਹੀ ਹੈ ਕੀ ਸਾਨੂੰ ਇਹ ਦੁਬਾਰਾ ਸ਼ੁਰੂ ਕਰਨੀ ਚਾਹੀਦੀ ਹੈ ਕੀ ਸਾਨੂੰ ਇਹ ਜਿਹੜੇ ਵੱਡੇ ਵੱਡੇ ਮਹਿੰਗੇ ਮਹਿੰਗੇ ਵਿਆਹ ਤਿਆਗ ਕੇ ਛੱਡ ਕੇ ਇੱਕ ਪਿੰਡ 'ਚ ਜਾ ਕੇ ਜਿੱਥੇ ਇਸ ਬੱਚੇ ਨੇ ਮੁੜ ਕੇ ਕੱਲ ਨੂੰ ਆਉਣਾ ਜਾਣਾ ਆ ਉਸ ਪਿੰਡ ਦੇ ਵਿੱਚ ਜਾ ਕੇ ਹੀ ਨੰਦ ਕਾਰਜ ਕਰਨੇ ਚਾਹੀਦੇ ਆਪਣੇ ਬੱਚੇ ਦੀ ਸ਼ਾਦੀ ਕਰਨੀ ਚਾਹੀਦੀ ਆ ਤਾਂ ਕਿ ਉੱਥੋਂ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਭਈ ਇਹ ਸਾਡੇ ਪਿੰਡ ਵਿਹਉਣ ਆਇਆ ਸੀ ਜਾਂ ਪਿੰਡ ਜਿਹੜੇ ਨਾਲ ਆਏ ਹੁੰਦੇ ਨੇ ਬਰਾਤੀ ਉਹਨਾਂ ਨੂੰ ਪਤਾ ਲੱਗੇ ਸੀ ਕਿ ਇਹ ਪਿੰਡ ਗਏ ਆ ਉਸ ਪਿੰਡ ਦੇ ਸਾਡੀ ਰਿਸ਼ਤੇਦਾਰੀਆਂ ਸੀ ਸਾਡੇ ਸਾਂਝ ਵਾਲੇ ਸਨ ਤਾਂ ਕਿ ਆਉਂਦੇ ਜਾਂਦੇ ਵੀ ਅਸੀਂ ਉਹ ਪਿੰਡ ਨਾਲ ਜੁੜੇ ਰਹੀਏ ਸਾਨੂੰ ਇਹ ਚੀਜ਼ਾਂ ਵੱਲ ਮੁੜਨਾ ਚਾਹੀਦਾ ਜੋ ਥਾਲੀਆਂ ਵਾਲਾ ਸਿਸਟਮ ਆ ਹੋ ਸਕੇ ਤਾਂ ਆਪਣੇ ਲੋੜ ਮੁਤਾਬਕ ਜਿੰਨੀ ਕੀ ਕੋਈ ਪਰਿਵਾਰ ਕਰ ਸਕਦਾ ਹੋਵੇ ਉਹ ਜਰੂਰ ਸਾਂਝ ਪਾਵੇ ਇਹਨਾਂ ਚੀਜ਼ਾਂ ਦੀ ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਦੀ ਸੋਚ ਨੂੰ ਅਸੀਂ ਦੁਬਾਰਾ ਚੰਗਾ ਤੇ ਨਰੋਇਆ ਬਣਾ ਸਕੀਏ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜੁਦੇ ਵਾਸਤੇ ਰੋ ਰੱਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ